ਸੋਸ਼ਲ ਮੀਡੀਆ ਇਨਫਲੂਐਂਸਰ ਭਾਬੀ ਕਮਲ ਕੌਰ ਉਰਫ ਕੰਚਨ ਕੁਮਾਰੀ ਕਤਲ ਕੇਸ ਦੇ ਵਿੱਚ ਵੱਡਾ ਖੁਲਾਸਾ ਸਾਹਮਣੇ ਆਇਆ ਹੈ। ਇਸ ਮਾਮਲੇ ਦਾ ਮੁੱਖ ਸਾਜ਼ਿਸ਼ਕਰਤਾ ਅੰਮ੍ਰਿਤਪਾਲ ਸਿੰਘ ਵਾਰਦਾਤ ਤੋਂ ਤੁਰੰਤ ਬਾਅਦ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਵਿਦੇਸ਼ ਭੱਜਣ ਦੇ ਵਿੱਚ ਕਾਮਯਾਬ ਹੋ ਚੁੱਕਿਆ ਹੈ। ਐਸਐਸਪੀ ਬਠਿੰਡਾ ਅਮਨੀਤ ਕੌਂਡਲ ਨੇ ਦੱਸਿਆ ਹੈ ਕਿ ਕਤਲ ਦੇ ਸਮੇਂ ਅੰਮ੍ਰਿਤਪਾਲ ਸਿੰਘ ਘਟਨਾ ਸਥਾਨ ਉੱਤੇ ਮੌਜੂਦ ਸੀ। ਪੁਲਿਸ ਨੇ ਇਸ ਮਾਮਲੇ ਦੇ ਵਿੱਚ ਅੰਮ੍ਰਿਤਪਾਲ ਦੀ ਮਦਦ ਕਰਨ ਵਾਲੇ ਦੋ ਹੋਰ ਵਿਅਕਤੀਆਂ ਨੂੰ ਵੀ ਨਾਮਜ਼ਦ ਕੀਤਾ ਹੈ, ਜਿਨ੍ਹਾਂ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਜਾਰੀ ਹੈ। ਇਸ ਤੋਂ ਪਹਿਲਾਂ ਤਿੰਨ ਸਹਿਯੋਗੀਆਂ ਨੂੰ ਗ੍ਰਿਫਤਾਰ ਕਰਕੇ ਰਿਮਾਂਡ ਉੱਤੇ ਲਿਆ ਜਾ ਚੁੱਕਿਆ ਹੈ। ਐਸਐਸਪੀ ਨੇ ਇਹ ਵੀ ਦੱਸਿਆ ਹੈ ਕਿ ਭਾਵੇਂ ਅੰਮ੍ਰਿਤਪਾਲ ਸਿੰਘ ਮਹਿਰੋਂ ਲਈ ਲੁੱਕਆਊਟ ਨੋਟਿਸ ਜਾਰੀ ਕੀਤਾ ਗਿਆ ਸੀ, ਪਰ ਉਹ ਨੋਟਿਸ ਜਾਰੀ ਹੋਣ ਤੋਂ ਪਹਿਲਾਂ ਹੀ ਅੰਮ੍ਰਿਤਸਰ ਏਅਰਪੋਰਟ ਤੋਂ ਯੂਏਈ ਭੱਜ ਗਿਆ। ਕਤਲ ਕਰਨ ਤੋਂ ਬਾਅਦ ਅੰਮ੍ਰਿਤਪਾਲ ਸਿੱਧਾ ਅੰਮ੍ਰਿਤਸਰ ਦੇ ਲਈ ਰਵਾਨਾ ਹੋਇਆ, ਜਿੱਥੇ ਦੋ ਲੋਕਾਂ ਨੇ ਉਸ ਦੀ ਮਦਦ ਕੀਤੀ ਹੈ। ਪੁਲਿਸ ਨੇ ਭਰੋਸਾ ਦਿੱਤਾ ਹੈ ਕਿ ਵਿਦੇਸ਼ ਭੱਜੇ ਮੁੱਖ ਸਾਜ਼ਿਸ਼ਕਰਤਾ ਨੂੰ ਵੀ ਜਲਦ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ।
ਅੰਮ੍ਰਿਤ ਔਰ ਜਸਪ੍ਰੀਤ ਸੀਗੇ। ਇਹ ਅਪ- ਦੋਨੋਂ ਗੱਡੀਆਂ ਨਾਲ ਨਾਲ ਰਹੀਆਂ, ਪਹਿਲੇ ਇੱਧਰ ਉੱਧਰ ਘੁੰਮਦੇ ਰਹੇ। They went to some petrol pump, ਕੁਝ ਖਾਣ ਦਾ ਬਹਾਨਾ ਵੀ ਇੱਧਰ ਉੱਧਰ, ਜਿਵੇਂ ਪੁੱਚੋ ਦੇ ਨੇੜੇ ਤੇੜੇ ਆਊਟਲੈਟਸ ਦਾ ਵੀ ਗੇੜਾ ਦਿੰਦੇ ਰਹੇ, though it was very late at night. So ਉਸ ਤੋਂ ਬਾਅਦ ਜੋ ਉਹਨਾਂ ਦਾ ਪਹਿਲਾਂ ਹੀ ਸਾਰਾ ਪਲਾਨ ਸੀਗਾ, ਅ, ਜਿਹੜਾ ਅੰਮ੍ਰਿਤ, ਵਨ ਸੈਕਿੰਡ, ਜਦੋਂ ਇਹ ਅ, ਪੁੱਚੋ ਕੋਲ ਆ ਗਏ ਤੇ ਉਸ ਤੋਂ ਬਾਅਦ ਜਸਪ੍ਰੀਤ ਹੈ ਜਿਹੜਾ, ਉਹ ਸਕਾਰਪੀਓ ਚਲਾ ਰਿਹਾ ਸੀ। ਉਹਨਾਂ ਨੇ ਇੱਕ ਪੈਟਰੋਲ ਪੰਪ ਤੇ ਜਿਹੜੀ ਉਹਦੀ ਗੱਡੀ ਹੈ ਸਕੋ ਐਨ ਸਕਾਰਪੀਓ, ਉਹਨੂੰ ਉੱਥੇ ਲਾ ਲਿਆ ਤੇ ਉਸ ਤੋਂ ਬਾਅਦ ਇਹ ਇਹਦੀ ਗੱਡੀ 'ਚ ਆ ਗਏ ਜਿਹੜੀ ਕੰਚਨ ਦੀ ਸੀਗੀ, ਤੇ ਕੰਚਨ ਦੀ ਜਿਹੜੀ ਈਓਨ ਹੈ ਉਹ ਅੰਮ੍ਰਿਤਪਾਲ ਚਲਾਉਣ ਲੱਗ ਪਿਆ ਤੇ ਨਿਮਰਤ ਉਹਦੀ ਡਰਾਈਵ ਜਿਹੜੀ ਸਾਈਡ ਵਾਲੀ ਸੀਟ ਉੱਥੇ ਬਹਿ ਗਿਆ ਤੇ ਕੰਚਨ ਪਿੱਛੇ ਹੀ ਸੀਗੀ। ਉਸ ਤੋਂ ਬਾਅਦ ਇਹਨਾਂ ਨੇ ਅ, ਤਰੀਕੇ ਨਾਲ ਅ, ਜਿਹੜੀ ਦੂਜੀ ਗੱਡੀ ਆਪਣੀ ਸਕਾਰਪੀਓ ਪੈਟਰੋਲ ਪੰਪ ਤੇ ਲਾਤੀ ਤੇ ਫਿਰ ਅ, ਸੁਨਸਾਨ ਟਾਈਪ ਜਗ੍ਹਾ 'ਚ ਵੀ ਉੱਥੇ ਘੁਮਾਉਂਦੇ ਰਹੇ। Then finally at one point ਉਹਨਾਂ ਨੇ ਇਹਨੂੰ ਪੁੱਛਣਾ ਸ਼ੁਰੂ ਕੀਤਾ ਕਿ ਤੇਰੇ ਜਿਹੜੇ, ਉਹਦੇ ਕੋਲ ਦੋ ਫੋਨ ਸੀਗੇ ਕੰਚਨ ਕੋਲ, ਇੱਕ ਉਹਦੇ ਕੋਲ ਆਈਫੋਨ ਸੀਗਾ ਤੇ ਇੱਕ ਟੱਚ ਸਕਰੀਨ ਸੀਗਾ। ਤੇ then ਦੇ ਸਟਾਰਟਡ ਦੇ ਜਿਹੜਾ ਇਹਨਾਂ ਦਾ ਪੂਰਾ ਪਲਾਨ ਸੀਗਾ ਵੀ ਤੂੰ ਆਪਣੇ ਫੋਨ ਦੇ ਪਾਸਵਰਡ ਵਗੈਰਾ ਦੇ। ਸੋ ਇਨੀਸ਼ੀਅਲੀ ਸ਼ੀ ਰੈਜ਼ਿਸਟਡ, ਜੋ ਪੁੱਛਗਿੱਛ 'ਚ ਪਤਾ ਲੱਗਿਆ। ਤੇ ਉਸ ਤੋਂ ਬਾਅਦ ਇਹਨਾਂ ਦੋਨਾਂ ਨੂੰ ਅੰਮ੍ਰਿਤਪਾਲ ਨੇ ਕਿਹਾ ਵੀ ਇਹਦੇ ਥੱਪੜ ਮਾਰ, ਤੇ ਅ, ਨਿਮਰਤਜੀਤ ਔਰ ਜਸਪ੍ਰੀਤ ਦੋਨਾਂ ਨੇ ਇਹਨੂੰ ਥੱਪੜ ਮਾਰੇ ਤੇ ਉਸ ਤੋਂ ਬਾਅਦ ਇਹ ਲੜਕੀ ਨੇ ਆਪਣਾ ਪਾਸਵਰਡ ਇਹਨਾਂ ਨੂੰ ਦੇ ਦਿੱਤਾ ਤੇ ਜਿਹੜੇ ਤੇਰੇ ਦੋਨੋਂ ਫੋਨ ਸੀਗੇ ਉਹ ਅੰਮ੍ਰਿਤਪਾਲ ਨੇ ਲੈ ਲਏ। ਐਂਡ ਉਸ ਤੋਂ ਬਾਅਦ ਅੰਮ੍ਰਿਤਪਾਲ ਗੱਡੀ ਚਲਾ ਰਿਹਾ ਸੀ ਤੇ ਅ, ਜਿਹੜੀ ਕੰਚਨ ਸੀ ਵਿੱਚ ਸੀਗੀ, ਤੇ ਇਹ ਦੋਨੋਂ ਬੰਦੇ ਬੋਥ ਸਾਈਡ ਆਫ ਪਿਛਲੀ ਸੀਟ ਤੇ ਆ ਗਏ, ਇੱਕ ਪਾਸੇ ਨਿਮਰਤਜੀਤ ਤੇ ਇੱਕ ਪਾਸੇ ਜਸਪ੍ਰੀਤ। Then ਅੰਮ੍ਰਿਤ ਨੇ ਇਹਨਾਂ ਨੂੰ ਕਿਹਾ, ਅੰਮ੍ਰਿਤਪਾਲ ਨੇ, ਵੀ ਇਹਦਾ ਹੁਣ ਕੰਮ ਕਰ ਦਿਓ, ਤੇ ਜਿਹੜਾ ਅ, ਜਸਪ੍ਰੀਤ ਨੇ ਕਮਰ ਕਸ, ਜੋ ਮੈਂ ਪਹਿਲਾਂ ਵੀ ਦੱਸਿਆ ਸੀਗਾ, ਇਹਨੇ ਆਪਣਾ ਕਮਰ ਕਸ ਲਾ ਕੇ ਉਹਦੀ ਗਲ 'ਚ ਪਾ ਦਿੱਤਾ।
ਜਿਹੜਾ ਨਿਮਰਤ ਸੀਗਾ, ਉਹਨੇ ਇੱਕ ਪਾਸੇ ਉਹਨੂੰ ਖਿੱਚਿਆ ਤੇ ਜਸਪ੍ਰੀਤ ਨੇ ਦੋਨੇ ਦੂਜੀ ਸਾਈਡ ਤੋਂ ਦੋਨੋਂ ਪਾਸੇ ਉਹਨੂੰ ਖਿੱਚਿਆ ਐਂਡ ਜਿਹੜਾ ਇਮ- ਅੰਮ੍ਰਿਤ ਹੈ ਅੱਗਿਓਂ, ਉਹਨੇ ਉਹਦਾ ਗਲਾ ਘੋਟਿਆ and they continued this till at least ten to fifteen minute, ਜਦੋਂ ਤੱਕ ਉਹਦੇ ਸਾਹ ਖਤਮ ਨਹੀਂ ਹੋ ਗਏ। Then finally she passed away. ਉਸ ਤੋਂ ਬਾਅਦ ਇਹਦੀ ਜੋ ਪਹਿਲਾਂ ਹੀ ਪਲਾਨ ਸੀਗਾ ਕਿ ਉਸ ਤੋਂ ਬਾਅਦ ਇਹ ਜਿਹੜਾ ਪੈਟਰੋਲ ਪੰਪ ਤੇ ਗੱਡੀ ਇਹਨਾਂ ਨੇ ਐਨ ਸਕਾਰਪੀਓ ਆਪਣੀ ਲਗਾਈ ਸੀਗੀ, when they reached that petrol pump, ਉੱਥੇ ਆਲਰੇਡੀ ਉਹਨਾਂ ਦੇ ਪੁੱਜਣ ਤੋਂ ਪਹਿਲਾਂ ਜੋ ਹੁਣ ਤਫਤੀਸ਼ 'ਚ ਪਤਾ ਲੱਗਿਆ, ਇੱਕ ਰਣਜੀਤ ਸਿੰਘ ਵਾਸੀ ਅ, ਸ- ਅ, ਵਾਸੀ ਵਿਲੇਜ ਸੋਹਲ, ਅ, ਥਾਣਾ ਝਬਾਲ, ਤਰਨ ਤਾਰਨ, ਉਹ ਤੇ ਇੱਕ ਹੋਰ ਅ, ਨਾਮਾਲੂਮ ਵਿਅਕਤੀ ਇੱਕ ਸ- ਛੋਟੀ ਗੱਡੀ ਸਵਿਫਟ ਜਾਂ ਆਈ ਟੈਨ, ਉਹ ਹਲੇ ਕਲੀਅਰ ਨਹੀਂ ਹੋਇਆ, ਕਾਫੀ ਟਾਈਪ ਦੀ ਕਲਰ ਦੀ, they were already standing there. ਤੇ ਅੰਮ੍ਰਿਤਪਾਲ ਨੇ ਉਹਨਾਂ ਨੂੰ ਕਿਹਾ ਕਿ ਅ, ਇਹਦਾ ਕੰਮ ਕੰਚਨ ਦਾ ਹੋ ਗਿਆ ਹੈ ਐਂਡ ਇਹਨਾਂ ਨੂੰ ਵੀ ਕਨਵੇ ਕੀਤਾ ਕਿ they were already aware of the plan. ਤੇ ਉਸ ਤੋਂ ਬਾਅਦ ਜਿਹੜਾ ਅੰਮ੍ਰਿਤਪਾਲ ਹੈ, ਇਹ ਰਣਜੀਤ ਔਰ ਅਨਨੋਨ ਬੰਦੇ ਦੀ ਗੱਡੀ 'ਚ ਬਹਿ ਕੇ ਉੱਥੋਂ ਚਲਾ ਗਿਆ and he had already directed them ਕਿ ਤੁਸੀਂ ਆਦੇਸ਼ ਦੀ ਪਾਰਕਿੰਗ 'ਚ ਇਹ ਗੱਡੀ ਡ੍ਰੌਪ ਕਰਨੀ ਹੈ। ਸੋ ਉਹ ਦੂਜੇ ਪਾਸੇ ਚਲਾ ਗਿਆ ਤੇ ਜਿਹੜੇ ਜਸਪ੍ਰੀਤ ਔਰ ਨਿਮਰਤ ਹੈ, ਉਹਦੀ ਗੱਡੀ ਲੈ ਕੇ ਆਦੇਸ਼ ਪਾਰਕਿੰਗ ਚਲੇ ਗਏ ਤੇ ਅੰਦਰ ਜਿਹੜਾ ਨਿਮਰਤ ਹੈ ਉਹ ਬਾਹਰ ਰੁਕ ਗਿਆ ਤੇ ਜਸਪ੍ਰੀਤ ਗੱਡੀ ਲੈ ਕੇ ਦੋ ਵਜੇ ਦੇ ਕਰੀਬ ਪਾਰਕਿੰਗ 'ਚ ਲਗਾ ਕੇ ਆ ਗਿਆ। Then when they came out, ਉਹਨੂੰ ਰਿਅਲਾਈਜ਼ ਹੋਇਆ ਕਿ ਜਿਹੜਾ ਉਹਦੇ ਅ, ਗਲੇ 'ਚ ਫਾਹਾ ਪਾਇਆ ਸੀ ਉਹ ਵਿੱਚੇ ਰਹਿ ਗਿਆ। ਸੋ ਜਸਪ੍ਰੀਤ ਨੇ ਕਾਲ ਕੀਤਾ ਅੰਮ੍ਰਿਤਪਾਲ ਨੂੰ ਕਿ ਇੱਦਾਂ ਤਾਂ ਹੋ ਗਿਆ ਤੇ ਅੰਮ੍ਰਿਤਪਾਲ ਨੇ ਕਿਹਾ ਕਿ ਨਹੀਂ, ਉਹ ਤਾਂ ਬੜਾ ਇੰਪੋਰਟੈਂਟ ਐਵੀਡੈਂਸ ਹੈ, ਉਹਨੂੰ ਵਾਪਸ ਕੱਢ ਕੇ ਲਿਆਓ। ਸੋ ਦੁਬਾਰਾ ਇਹ ਲੋਕ ਉੱਥੇ ਗਏ ਪਾਰਕਿੰਗ 'ਚ, ਬਟ ਕਿਸੇ ਤਰ੍ਹਾਂ ਉਹਦੇ ਫਾਹਾ ਨਹੀਂ ਇਹਨਾਂ ਤੋਂ ਕੱਢਿਆ ਗਿਆ। ਸੋ ਇਹਨਾਂ ਨੇ ਫਿਰ ਤੋਂ ਗੱਡੀ ਪਾਰਕਿੰਗ 'ਚੋਂ ਕੱਢੀ ਤੇ ਫਿਰ ਬਾਹਰ ਘੁਮਾਉਂਦੇ ਰਹੇ ਤੇ ਅਗੇਨ ਫਾਈਨਲੀ ਇਹਨਾਂ ਨੇ ਜਦੋਂ ਕੱਢ ਲਿਆ ਫਾਹਾ ਤੇ ਜਸਪ੍ਰੀਤ ਫਿਰ ਦੁਬਾਰਾ ਗਿਆ ਪਾਰਕਿੰਗ 'ਚ ਤੇ ਅਰਾਊਂਡ ਸਾਢੇ ਪੰਜ ਦੇ ਕਰੀਬ ਦੁਬਾਰਾ ਉੱਥੇ ਜਾ ਕੇ ਪਾਰਕ ਕਰਕੇ ਆਏ ਤੇ ਉਸ ਤੋਂ ਬਾਅਦ ਨਿਮਰਤ ਤਾਂ ਬਾਹਰ ਹੀ ਸੀ, ਫਿਰ ਇਹ ਐਨ ਸਕਾਰਪੀਓ ਲੈ ਕੇ ਉੱਥੋਂ ਨਿਕਲ ਗਏ। ਸੋ ਇਹਦੇ 'ਚ ਇਹ ਪਤਾ ਲੱਗਿਆ ਕਿ ਇੱਕ ਤਾਂ ਜਿਹੜਾ ਅੰਮ੍ਰਿਤਪਾਲ ਹੈ, throughout he was present there, conspirator ਤਾਂ ਉਹ ਸੀਗਾ ਹੀ ਸੀਗਾ, but even while committing the act of murder he was fully part of the plan. ਤਾਂ ਇਹ ਤਿੰਨਾਂ ਨੂੰ ਇਹ ਸਾਰਾ ਕੁਝ ਪਤਾ ਸੀਗਾ। ਇਸ ਕਰਕੇ ਇਹਦੇ 'ਚ ਅਸੀਂ ਇੱਕ ਵਾਧਾ ਜੁਰਮ ਜਿਹੜਾ ਕਾਮਨ ਇੰਟੈਂਸ਼ਨ ਦਾ ਹੁੰਦਾ ਹੈ, ਸੈਕਸ਼ਨ ਤਿੰਨ ਸਬਸੈਕਸ਼ਨ ਪੰਜ ਜਿਹੜਾ ਬੀ ਐਨ ਐਸ ਦਾ ਹੈ, ਉਹਦਾ ਵਾਧਾ ਕੀਤਾ ਹੈ ਤੇ ਜਿਹੜਾ ਰਣਜੀਤ ਔਰ ਇੱਕ ਨਾਮਾਲੂਮ ਵਿਅਕਤੀ ਹੈ, because they were also part of the criminal conspiracy, ਉਹਨਾਂ ਦੋਨਾਂ ਨੂੰ ਵੀ ਅਸੀਂ ਇਸ ਕੇਸ 'ਚ ਨੋਮੀਨੇਟ ਕਰ ਲਿਆ ਡੀ ਡੀ ਆਰ ਐਂਟਰੀ ਪਾ ਕੇ ਚੌਦਾਂ ਤਰੀਕ ਨੂੰ ਇੱਕ ਸੌ ਵੀਹ ਬੀ ਦੇ ਤਹਿਤ। ਔਰ ਅ, ਕਿਉਂਕਿ ਵੱਖ-ਵੱਖ ਅ, ਸਾਡੀ ਟੀਮਾਂ ਇਨਫੈਕਟ ਅਦਰ ਡਿਸਟ੍ਰਿਕਟਸ ਦੀ ਹੈਲਪ ਲੈ ਕੇ ਵੀ ਅਸੀਂ ਅੰਮ੍ਰਿਤਪਾਲ ਨੂੰ ਫੜਨ ਦੀ ਕੋਸ਼ਿਸ਼ ਕਰ ਰਹੇ ਸੀਗੇ, ਬਟ ਉਹ ਅ, ਛਾਪੇਮਾਰੀ 'ਚ ਕਿਤੇ ਮਿਲਿਆ ਨਹੀਂ। ਸੋ ਕੱਲ੍ਹ ਅਸੀਂ ਕੱਲ੍ਹ ਸਵੇਰੇ ਹੀ ਇਹਦਾ ਜਿਹੜਾ ਇੱਕ ਲੁੱਕ ਆਊਟ ਸਰਕੂਲਰ ਹੁੰਦਾ ਹੈ, ਇਹਦੀ ਜਿਹਦੇ ਡਿਟੇਲਸ ਲੈ ਕੇ ਅ, ਜਾਰੀ ਕਰਾ ਦਿੱਤਾ ਸੀਗਾ। Then we even checked from the ਜਿਹੜੇ ਇਹਦੇ ਟਰੈਵਲ ਹਿਸਟਰੀ ਹੁੰਦੀ ਹੈ, ਜਦੋਂ ਸਾਨੂੰ ਇਹਦਾ ਪਾਸ ਪਾਸਪੋਰਟ ਨੰਬਰ ਪਤਾ ਲੱਗਿਆ, ਉਹਦੇ ਤੋਂ ਪਤਾ ਕਰਾਇਆ ਤੇ ਪਤਾ ਲੱਗਿਆ ਹੈ ਕਿ ਜਿਹੜਾ ਅੰਮ੍ਰਿਤਪਾਲ ਹੈ, ਇਹਦੀ ਪਲੈਨਿੰਗ ਇੰਨੀ ਸ਼ਾਤਿਰ ਸੀਗੀ ਕਿ ਜਿਸ ਦਿਨ ਇਹਨੇ ਕ੍ਰਾਈਮ ਕਮਿਟ ਕੀਤਾ ਦੋ ਵਜੇ ਦੇ ਲਾਗੇ ਛਾਗੇ, ਜਦੋਂ ਉਹਨਾਂ ਨੇ ਮਰਡਰ ਕਰ ਦਿੱਤਾ ਤੇ ਗੱਡੀ ਲੈ ਕੇ ਹੀ ਵੈਂਟ ਟੂ ਅੰਮ੍ਰਿਤਸਰ ਤੇ ਇਹਨੇ ਸਵਾ ਨੌ ਵਜੇ ਅੰਮ੍ਰਿਤਸਰ ਤੋਂ ਇੱਕ ਫਲਾਈਟ ਬੋਰਡ ਕਰਕੇ he fled to United Amar Arab Emirates, ਜੋ ਇਹਦੀ ਟਰੈਵਲ ਹਿਸਟਰੀ ਤੋਂ ਪਤਾ ਲੱਗਿਆ। So so that is how they had planned it so well ਕਿ ਇੰਨੇ ਮਹੀਨਿਆਂ ਤੋਂ ਪਲਾਨ ਕਰ ਰਿਹਾ ਸੀ ਤੇ ਕ੍ਰਾਈਮ ਕਮਿਟ ਕਰਨ ਤੋਂ ਵਿਦਇਨ ਅ ਫਿਊ ਆਵਰਸ ਕਿ ਨੌ ਵਜੇ ਇਹਨੇ ਫਲਾਈਟ ਵੀ ਲੈ ਲਈ। ਸੋ ਇਹਦੀ ਐਲ ਓ ਸੀ ਜਾਰੀ ਹੋ ਗਈ ਹੈ and all the airports have been informed ਕਿ ਸਾਡੇ ਕੇਸ ਦਾ murder case murder accused wanted ਹੈ, he has to be detained। ਔਰ ਇਸ ਤੋਂ ਇਲਾਵਾ ਕਿਉਂਕਿ ਇਹ ਬਾਹਰ ਚਲਾ ਗਿਆ ਤੇ ਸਾਡਾ ਵਾਂਟਡ ਹੈ, so we will tie up with other authorities, other agencies ਕਿ ਇਹਨੂੰ ਡਿਪੋਰਟ ਕਰਨ ਦਾ ਜੋ ਪ੍ਰੋਸੀਜਰ ਉਹ ਹੁਣ ਫੋਲੋ ਕੀਤਾ ਜਾਏਗਾ।